ਕਾਲ ਦੇ ਵਿੱਚ ਬਿਮਾਰ ਪਈ ਹੈ ਮੁੱਖ ਮੰਤਰੀ ਬਿਮਾਰ ਨਹੀਂ ਹੈ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਦੀ ਪਾਰਟੀ ਬਿਮਾਰ ਹੈ ਤੇ ਇਹਨਾਂ ਦੇ ਆਪਣਾ ਕਾਟੂਕਲੇਸ ਹੈ ਜਿਹਦੇ ਕਰਕੇ ਹੱਤਾਲਾ ਜਾ ਕੇ ਪੈ ਗਿਆ ਤੇ ਨਾਲ ਨਾਲ ਇੱਕ ਉਹ ਫੜ ਭੱਜਿਆ ਫਿਰਦਾ ਹੈ ਉਹ ਫੜ ਦਾ ਵਿਆਜ ਮਾਰ ਲੀ ਹੁੰਦਾ ਕਿ ਸਰਕਾਰ ਵੀ ਇਹ ਵੀ ਕਾਟੂਕਲੇਸ ਉਹਦੇ ਨਾਲ ਪਿਆ ਹੋ ਜਾਂਦਾ ਸੋ ਯਾਰ ਜੇ ਰਾਹੁਲ ਦਾਦੇ ਜੀ ਵੱਲੋਂ ਅੱਜ ਪੰਜਾਬ ਦੇ ਹਾਲਾਤਾਂ ਦਾ ਜਾਇਜ਼ਾ ਲੈਣ ਵਾਸਤੇ ਸਾਡੇ ਸੰਗਿਸਕੜ ਦੇ ਸਾਹਮਣਾਂ ਮੰਨੂ ਜੀ ਵੀ ਆਏ ਨੇ ਕਿੰਦਾ ਕਰ ਸਕਦਾ ਮਿਸ ਬਗੇ ਜੀ ਜਿਹੜੇ ਸਾਡੇ ਜਨਰਲ ਸੈਕਟਰੀ ਚਾਰਜ ਵੀ ਹੈ ਉਹ ਪੰਜਾਬ ਚ ਆਏ ਆ ਮੈਂ ਇਹਨਾਂ ਦਾ ਧੰਨਵਾਦੀ ਆ ਤੇ ਸਵਾਗਤ ਵੀ ਕਰਦਾ ਪੰਜਾਬ ਦੇ ਪੰਜਾਬ ਦੇ ਹਾਲਾਤ ਕੋਈ ਮਸਾਲਾ ਨਹੀਂ ਬਣਾ ਇੱਕ ਬੰਦਾ ਰਾਜਾ ਮਹਿੰਦੀ ਨੇ ਵੀ ਮੀਡੀਆ ਮੈਂ ਉਹਨਾਂ ਨੂੰ ਰਿਪੋਰਟ ਨਹੀਂ ਕਰਨਾ ਚਾਹਿਆ ਤੇ ਲੇਖਾ ਸਾਹਿਬ ਦਾ ਤੇ ਅਵਧਰਾ ਸਾਹਿਬ ਦਾ ਮੈਂ ਧੰਨਵਾਦ ਕਰੀਆ ਅਵਸਰਤ ਸਾਰੀ ਅਧਿਕਾਰ ਸੇਵਾ ਅੰਦਰ ਰਾਹ ਕਾਰਜਾਂ ਲਈ ਸਮਾਨ ਸਮੱਗਰੀ ਅੱਜ ਭੇਜਣੀ ਹੈ 50000 800 ਐਸੇ ਜਲੰਧਰ ਤੋਂ ਵੀ ਭੇਜੀ ਹੈ ਹਰ ਕਾਂਗਰਸੀ ਵਰਕਰ ਹਰ ਪੰਜਾਬੀ ਆਪਣੀ ਆਪਣੀ ਜਥਾ ਸ਼ਕਤੀ ਅਨੁਸਾਰ ਲੋਕਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ ਤੇ ਜਿਹੜੀ ਸਰਕਾਰ ਹੈ ਇਹ ਹਸਪਤਾਲ ਦੇ ਵਿੱਚ ਬਿਮਾਰ ਪਈ ਹੈ ਮੁੱਖ ਮੰਤਰੀ ਬਿਮਾਰ ਨਹੀਂ ਹੈ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਬਿਮਾਰ ਹੈ ਤੇ ਇਹਨਾਂ ਦੇ ਆਪਣਾ ਘਾਟੂਕਲੇਸ ਹੈ ਜਿਹਦੇ ਕਰਕੇ ਹਸਪਤਾਲਾਂ ਤੇ ਜਾ ਕੇ ਪੈਗੇ ਤੇ ਨਾਲ ਨਾਲ ਇੱਕੋ ਕੁੱਫੜ ਭਜਿਆ ਫਿਰਦਾ ਹੈ ਉਹ ਕਰਦਾ ਵਿਆਜ ਮਾਰਦੀ ਹੁੰਦਾ ਕਿ ਸਰਕਾਰ ਵੀ ਜਿਵੇਂ ਕਾਟੋ ਕਰੇ ਉਹਦੇ ਨਾਲ ਪਿਆ ਹੋ ਜਾਂਦਾ ਸੋ ਸਰਕਾਰ ਕਿਸੇ ਤਰ੍ਹਾਂ ਵੀ ਸੰਜੀਦਾ ਨਹੀਂ ਹੈ ਪੰਜਾਬ ਦੇ ਵਿੱਚ ਹੜਪੀੜ ਦਾ ਦੀ ਮਦਦ ਕਰਨ ਦੇ ਲਈ ਕਿ ਕੱਲ ਜਿਨ੍ਹਾਂ ਨੇ ਕੁਝ ਫੈਸਲੇ ਲੈਣੇ ਸੀ ਕਿ ਕਿਹੜਾ ਕਿਹੜਾ ਰਾਹਤ ਕਾਰਜ ਦਿੱਤੇ ਜਾਣ ਕੱਲ ਹੋਣੀ ਸੀ ਕੈਬਨਿਟ ਦੀ ਮੀਟਿੰਗ ਉਹ ਵੀ ਇਹਨਾਂ ਨੇ ਆਪਣੇ ਕਾਟੋ ਕਰੇ ਕਰਕੇ ਪੋਸਟਪੋਨ ਕਰ ਦਿੱਤੀ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਵਰਕਰ ਹਰ 프ਰੰਟ ਤੇ ਜੂਝ ਰਹੇ ਐ ਪੰਜਾਬੀ ਹਰ 프ਰੰਟ ਤੇ ਜੂਝ ਰਹੇ ਐ ਇਹ ਲੋਕਾਂ ਨੇ ਆਪ ਇਸ ਮਿਹਮਾ ਨੂੰ ਸੰਭਲਿਆ ਤੇ ਰਾਹਤ ਕਾਰਜਾਂ ਦੇ ਵਿੱਚ ਹਰ ਪੰਜਾਬੀ ਹਰ ਲੋਕ ਪੰਜਾਬ ਦੇ ਲੱਗੇ ਹੋਏ ਐ ਇਸ ਸਾਡੀ ਮੁਕਤੀ ਕੜੀ ਦੇ ਵਿੱਚ ਪੰਜਾਬ ਦੀ ਦੇ ਵਿੱਚ ਸਾਡੇ ਫੇਸਬੁਕੇਲ ਜੀ ਰਾਹੁਲ ਗਾਂਧੀ ਜੀ ਜਾਂ ਨਾਲ ਉਹਨਾਂ ਦੇ ਹਦੇਸ਼ਾਂ ਅਨੁਸਾਰ ਇੱਕ ਆਇਆ ਮੈਂ ਇਹਨਾਂ ਦਾ ਸਵਾਗਤ ਕਰਦਾ ਤੇ ਰਾਹੁਲ ਗਾਂਧੀ ਜੀ ਨੇ ਵੀ ਮੈਸੇਜ ਤੇ ਜੀ ਜੀ ਦਾ ਕਿ ਉਹ ਵੀ ਆਉਣਗੇ ਕਿ ਸਾਰੇ ਸਾਰੇ ਮਿਲ ਕੇ ਪੰਜਾਬੀਆਂ ਨੇ ਪੰਜਾਬ ਨੂੰ ਇਸ ਦੁਖਦੀ ਘੜੀ ਚ ਕੱਢਣਾ ਹੈ ਸਰਕਾਰ ਦਾ ਸਾਡੀ ਮਦਦ ਕਰਨ ਚਾਹੇ ਨਾ ਕਰਨ ਹਰ ਜੁਨਾ ਦਾ ਬਣਦਾ ਹੈ ਲੇਕਿਨ ਉਹ ਭੱਜਿਆ